ਹਾਂਜੀ ਹਾਂਜੀ, ਚਲੋ ਤੁਸੀਂ ਅੰਦਰ ਆ ਗਿਆ। ਠੀਕ ਆ, ਕੋਈ ਗੱਲ ਨਹੀਂ, ਕਰ ਲੈਨੇ ਆ।
ਸ਼ਰਨ, ਚਾਹ ਮੈਂ ਪਾ ਕੇ ਰੱਖੀ, ਜਾ ਮੇਰੀ ਧੀ ਲੈ, ਤੂੰ ਵੀ ਪੀ ਲੈ।
ਉਹ ਚਾਹ ਨੂੰ ਛੱਡੋ, ਉਹ ਆ ਗਈ ਜੇ ਨੂੰਹ ਤੁਹਾਡੀ।
ਮੈਂ ਤੈਨੂੰ ਇੱਕ ਗੱਲ ਕਵਾਂ, ਨੋ ਨਾ ਕਵੀਂ, ਮੈਨੂੰ ਬੜੀ ਭੈੜੀ ਲੱਗਦੀ ਹੈ ਜਦੋਂ ਤੂੰ ਏਦਾਂ ਕਹਿੰਦੀ, ਜੀ ਕਰਦਾ ਤੇਰੀ ਜੀਭ ਹੀ ਖਿੱਚ ਲਵਾਂ।
ਮੇਰੀ ਜੀਭ ਖਿੱਚਿਓ, ਐਵੇਂ ਮੇਰੇ ਸਿਰ 'ਚ ਛਿੱਤਰ ਮਾਰੋ ਤੁਸੀਂ।
ਕੋਈ ਨਹੀਂ, ਇਹਦਾ ਤਾਂ ਮੈਂ ਕਰਾਂ ਇਲਾਜ ਜਾ ਕੇ। ਜਿਹੜੀ ਫੜ ਫੜ ਕੇ ਲਫਾਫੇ ਲਿਆਉਂਦੀ ਹੈ ਨਾ, ਇਹ ਭਲਾ ਕਿੱਦਾਂ ਲਿਆਉਂਦੀ? ਪਰੇ ਹੋ ਤੂੰ।
ਹੁਣ ਆਓ ਮਜ਼ਾ, ਲੜਾਈ ਦਾ ਨਾ ਸਵਾਦ ਹੀ ਵੱਖਰਾ ਹੁੰਦਾ ਵਾ। ਵੇਨੀ ਕੀ ਬਣਦਾ ਇਹਨਾਂ ਦਾ ਹੁਣ।
ਹਨੀ, ਆਹ ਕੀ ਖਰੀਦ ਖਰੂਦ ਕੇ ਲਿਆਈ ਆ? ਤੈਨੂੰ ਕੋਈ ਸ਼ਰਮ ਹਜਾ ਹੈਗੀ ਕਿ ਨਹੀਂ?
ਮੰਮੀ, ਕੱਪੜੇ ਲਿਆਂਦੇ ਸੀ।
ਕੱਪੜੇ ਪਾਉਣ ਨੂੰ ਤਾਂ ਬੜਾ ਜੀ ਕਰਦਾ, ਤੇ ਜਿਹੜਾ ਸਾਡਾ ਹੱਪ ਕੇ ਸੋਨਾ ਲੈ ਗਈਆਂ ਸੀ ਮਾਵਾਂ ਧੀਆਂ, ਉਹ ਕਿੱਥੇ ਹੀ ਉਹ? ਜਦ ਤੈਨੂੰ ਆਉਣ ਦਾ ਪਤਾ ਸੀ ਤੇ ਸੋਨਾ ਨਹੀਂ ਲੈਣਾ ਹੈਗਾ?
ਮੰਮੀ, ਮੈਂ ਮੰਨਦੀ ਆ ਗਲਤੀ ਹੋਈ ਆ, ਪਰ ਮੈਨੂੰ ਨਹੀਂ ਪਤਾ ਉਦੋਂ ਇਹ ਚੀਜ਼ ਦਾ।
ਨਾ ਤੈਨੂੰ ਕਿੱਥੇ ਪਤਾ ਹੋਣਾ, ਤੇਰੀ ਮਾਂ ਨੂੰ ਤਾਂ ਪਤਾ ਹੀ ਨਾ, ਆਂਦੀ ਸੀ ਵਿਆਹ ਵਾ। ਇੰਨੀਆਂ ਤੁਹਾਡੀਆਂ ਮਾਵਾਂ ਧੀਆਂ 'ਚ ਚਲਾਕੀਆਂ ਨਾ ਮੈਂ ਜਾਣ ਗਈ ਆ। ਤੇ ਨਾਲੇ ਖਬਰਦਾਰ ਮੈਨੂੰ ਮੰਮੀ ਨਹੀਂ ਕਹਿਣਾ। ਮੈਨੂੰ ਜਦੋਂ ਤੂੰ ਮੰਮੀ ਕਹਿੰਦੀ ਜ਼ਹਿਰੋਂ ਖਾਈ ਦਿੰਨੀ ਹੈ।
ਮਾਵਾਂ ਮਾਵਾਂ ਹੀ ਹੁੰਦੀਆਂ ਨੇ।
ਖਬਰਦਾਰ ਮਾਂ ਵਾਲੀ ਗੱਲ ਨਾ ਕਰੀ। ਨਾਲੇ ਮੈਨੂੰ ਇਹ ਗੱਲ ਦੱਸ, ਸਾਡੀ ਗੱਡੀ 'ਚ ਬਹਿ ਕੇ ਗਈ, ਤੈਨੂੰ ਕੋਈ ਮਾੜੀ ਮੋਟੀ ਅਕਲ ਹੈਗੀ ਕਿ ਨਹੀਂ? ਕਿ ਜਾਂ ਉਹ ਵੀ ਘੋਟ ਕੇ ਪੀ ਲਈ ਹੈ ਮਾਵਾਂ ਧੀਆਂ ਨੇ? ਮੇਰੀ ਸੁਣ ਲੈ ਗੱਲ, ਆਪਣੀ ਮਾਂ ਨੂੰ ਫੋਨ ਕਰਕੇ ਕਹਿ ਦੇ ਕਿ ਜਿਹੜਾ ਸਾਡਾ ਸੋਨਾ ਨਾ ਉਹ ਇੱਥੇ ਆਉਣਾ ਚਾਹੀਦਾ, ਨਹੀਂ ਤਾਂ ਉਹਨਾਂ ਚਿਰ ਮੈਂ ਤੇਰਾ ਜੀਣਾ ਹਰਾਮ ਕਰ ਛੱਡਣਾ ਈ। ਇਹ ਘਰ 'ਚ ਮੈਂ ਵਸਣ ਨਹੀਂ ਤੈਨੂੰ ਦੇਣਾ ਹੈਗਾ। ਮੈਂ ਬੜਾ ਔਖਾ ਬਣਾਇਆ।
ਜੇ ਮੰਮੀ ਸੋਨਾ ਲਿਆ ਦਾਂਗੇ ਤੇ ਫਿਰ ਬਖਸ਼ ਦੋਗੇ?
ਨਹੀਂ, ਤੈਨੂੰ ਪਤਾ ਮੈਂ ਕਿੱਦਾਂ ਸੋਨਾ ਬਣਾਇਆ? ਅੱਗ ਲੱਗੀ ਆ ਸੋਨੇ ਨੂੰ, ਇੱਕ ਲੱਖ ਸਤਾਈ ਹਜ਼ਾਰ ਨੂੰ ਹੋ ਗਿਆ। ਜਿੰਨਾ ਦਿਨਾਂ 'ਚ ਮੈਂ ਬਣਾਇਆ ਸੀ ਨਾ, ਪੋਈਆ ਪੋਈਆ ਕਰਕੇ, ਪੋਈਆ ਪੋਈਆ ਕਰਕੇ, ਤੇ ਮੈਂ ਕਿਹਾ ਚੱਲ ਮੇਰੇ ਕਿਤੇ ਨਿਆਣੇ ਸੌਖੇ ਰਹਿਣਗੇ। ਤੇ ਤੁਸੀਂ ਮਾਵਾਂ ਧੀਆਂ ਖਾ ਪੀ ਕੇ ਡਕਾਰ ਮਾਰ ਛੱਡਿਆ। ਤੁਹਾਨੂੰ ਕਿਤੇ ਇੰਨੀ ਸ਼ਰਮ ਹਜਾਈ ਨਾ ਆਈ। ਨਾਲੇ ਤੂੰ ਮੇਰੀ ਸੁਣ, ਤੇਰੀ ਮਾਂ ਨੇ ਇੱਥੇ ਤੈਨੂੰ ਘੱਲਿਆ, ਕਮ ਸੇ ਕਮ ਇੰਨਾ ਹੀ ਸੋਚ ਲੈਂਦੀ ਵੀ ਇੰਨਾ ਕੁਛ ਉੱਥੇ ਕੀਤਾ, ਧੀਏ ਹੁਣ ਉੱਥੇ ਕਿੱਦਾਂ ਰਹੇਗੀ? ਪਰ ਨਾ, ਸ਼ਰਮ ਹਜਾ ਹੈ ਨਹੀਂ ਤੁਹਾਨੂੰ। ਤੁਹਾਡੇ ਤੇ ਕਿਤੇ ਮੇਰੇ ਹਿਸਾਬ ਨਾਲ ਪਿਓ ਨੂੰ ਵੀ ਨਹੀਂ ਹੈਗੀ ਵੀ ਜਿਹੜਾ ਉਹ ਹੀ ਸੋਚਦਾ ਵੀ ਕੁੜੀਏ ਖਬਰਦਾਰ, ਬੜਾ ਕੁਛ ਉਹਨਾਂ ਨਾਲ ਕੀਤਾ ਵਾ, ਹੁਣ ਤੂੰ ਕਿਹੜੇ ਮੂੰਹ ਨਾਲ ਜਾਏਂਗੀ? ਤੇ ਮੁੰਡੇ ਨੂੰ ਮੁਣ ਮੁਣ ਕਰਕੇ ਫੋਨਾਂ ਤੇ ਤੇ ਹੱਥਾਂ ਤੇ ਚਾੜ ਕੇ ਤੇ ਤੂੰ ਆ ਗਈ ਆਂ। ਤੂੰ ਕਮ ਸੇ ਕਮ ਇੰਨਾ ਹੀ ਸੋਚ ਲੈਂਦੀ ਕਿੰਨਾ ਕੁਛ ਕਰਕੇ ਗਈ, ਕਿੱਦਾਂ ਮੂੰਹ ਕੱਢੇਂਗੀ ਬਾਹਰ ਪਿੰਡ 'ਚ? ਤੂੰ ਬਾਹਰ ਕਿੱਥੇ, ਤੂੰ ਤੇ ਗੱਡੀ 'ਚ ਬਹਿ ਕੇ ਮਿੰਟੋ ਮਿੰਟ ਹੀ ਦੌੜ ਗਈ ਆਂ। ਤੇਰੇ ਤੇ ਕਿਤੇ ਲਾਗੋਂ ਦੀ ਅਕਲ ਨਹੀਂ ਨੰਗੀ ਹੈਗੀ ਕਿ ਹੁਣ ਕਿਹੜੀ ਗੱਲੋਂ ਚੁੱਪ ਕੀਤੀ ਆਂ? ਮੂੰਹ 'ਚ ਘੁੰਗਣੀਆਂ ਪਾਈਆਂ, ਹੁਣ ਬੋਲ।
ਕੀ ਬੋਲਾਂ ਮੰਮੀ ਮੈਂ, ਮੇਰੇ ਤੋਂ ਕੋਈ ਜਵਾਬ ਨਹੀਂ ਹੈਗਾ।
ਹਾਂ, ਤੈਨੂੰ ਕੀ ਲੋੜ ਹੈ ਜਵਾਬ ਦੇਣ ਦੀ? ਸਾਰਾ ਕੁਝ ਬਹਿ ਗਈਆਂ ਜੇ ਖਾ ਖੱਟ ਕੇ ਤੇ ਫੇਰ ਕੁੜੀ ਨੂੰ ਇੱਥੇ ਕੱਢ ਛੱਡਿਆ।
ਹੈ ਹੀ ਸ਼ਰਮਿੰਦੀ ਤੂੰ ਵੀ ਤੇ ਤੇਰੀ ਮਾਂ ਵੀ। ਇਹ ਮੈਂ ਤੈਨੂੰ ਤੇ ਨਾਲੇ ਵੇਖ, ਉਹ ਜਿਹੜੀ ਵੱਡੀ ਆ, ਉਹਨੂੰ ਮੈਂ ਕੱਖ ਨਹੀਂ ਦਿੱਤਾ, ਫਿਰ ਵੀ ਉਹ ਮੇਰੀ ਇੱਜ਼ਤ ਕਰਦੀ, ਤੇ ਤੇਰਾ ਮੈਂ ਇੰਨਾ ਸਾਥ ਦਿੱਤਾ, ਪਰ ਤੂੰ ਦੱਸ ਛੱਡਿਆ ਵੀ ਮੈਂ ਬਗਾਨੀ ਆ ਤੇ ਬਗਾਨੀ ਬਣ ਕੇ ਦੱਸਾਂਗੀ।
ਵੈਸੇ ਮੰਮੀ ਗੁੱਸਾ ਨਾ ਕਰਿਓ, ਮੈਨੂੰ ਪਤਾ ਵਾ ਸ਼ਰਨ ਦੀਦੀ ਤੁਹਾਡੇ ਨਾਲ ਕਿੰਨਾ ਕੁ ਕਰਦੇ ਆ।
ਚੁੱਪ ਕਰਕੇ ਤੇ ਬਹਿ ਜਾ, ਕਿੱਦਾਂ ਤੇਰੀ ਜੀਭ ਚੱਲਦੀ ਆ, ਅਜੇ ਵੀ ਮੈਨੂੰ ਸ਼ਰਨ ਦੇ ਮਿਹਣੇ ਮਾਰਨ ਡਈ ਆ। ਨਹੀਂ ਉਹਨੇ ਘਰੋਂ ਪੈਰ ਤਾਂ ਨਹੀਂ ਨਾ ਪੁੱਟਿਆ ਤੇਰੇ ਵਾਂਗੂ, ਨਹੀਂ ਸਾਰਾ ਕੁਝ ਲੈ ਲੈ ਵੱਟ ਤਾਂ ਨਹੀਂ ਗਈ, ਸਾਰਾ ਕੁਝ ਇੱਥੇ ਹੀ ਆ ਨਾ।
ਇਹ
ਮਾੜੀ ਆ ਚੰਗੀ ਆ, ਪੈਰ ਤੇ ਇੱਥੇ ਹੀ ਆ ਨਾ ਉਹਦਾ।
ਇਹੋ ਤੇ ਮੇਰੇ ਤੋਂ ਗਲਤੀ ਹੋ ਗਈ ਆ ਜਿਹੜੀ ਮੈਂ ਘਰੋਂ ਚਲ ਗਈ ਆ, ਤੇ ਮੈਂ ਤੁਹਾਡੇ ਤੋਂ ਨਾ ਹੱਥ ਜੋੜ ਕੇ ਮਾਫੀ ਮੰਗਦੀ ਆ।
ਖਬਰਦਾਰ ਹੱਥ ਨਾ ਜੋੜੀ। ਹੁਣ ਤੇਰੇ ਮੈਂ ਹੱਥ ਜੋੜਾਂ ਵੱਲ ਵੇਖ ਕੇ ਤੇ ਮੈਂ ਤੇਰੇ ਫੇਰ ਓਦਾਂ ਹੀ ਕਰਨ ਡਿਆ ਪਿਆ ਜਿੱਦਾਂ ਪਹਿਲਾਂ ਕਰਨੀ ਆ। ਤੇ ਹੁਣ ਨਾ ਆਪਣੀ ਔਕਾਤ 'ਚ ਰਹਿਣਾ ਵਾ, ਇੱਥੇ ਰਹੇਂਗੀ ਨਾ ਸਾਰੀ ਉਮਰ ਜੁੱਤੀਆਂ ਹੀ ਖਾਣੀਆਂ ਪੈਣੀਆਂ, ਓਦਾਂ ਨਹੀਂ ਹੁਣ ਮੈਂ ਤੈਨੂੰ ਰੱਖਣਾ, ਸਾਰੀ ਉਮਰ ਮਿਹਣੇ ਖਾਏਂਗੀ, ਨਾਲੇ ਆਪਣੀ ਜਠਾਣੀ ਦੇ ਤੇ ਨਾਲੇ ਮੇਰੇ। ਜਿੱਦਾਂ ਤੇਰੀ ਮੇਰੇ ਅੱਗੇ ਜ਼ੁਬਾਨ ਚੱਲਣ ਡਈ ਨਾ ਕਟਰ ਕਟਰ, ਏਦਾਂ ਕਿਤੇ ਸ਼ਰਨ ਦੇ ਅੱਗੇ ਨਾ ਬੋਲੀ, ਉਹ ਬੜੀ ਭਰੀ ਪੀਤੀ ਉਹ, ਜਿਹੜੀ ਚੀਜ਼ ਉਹਦੇ ਹੱਥ ਆਈ ਨਾ ਤੇਰੇ ਮਾਰ ਛੱਡਣੀ ਉਹ, ਕਿਤੇ ਇਹ ਨਾ ਵੀ ਵੀਡੀ ਵੀਡੀ ਮੇਰੇ ਉਹਦੇ ਅੱਗੇ ਡੈ ਪਏ ਬੋਲਣ।
ਕਿਉਂ ਮੰਮੀ, ਕੋਈ ਗੱਲ ਹੋਈ ਸੀ?
ਗੱਲ ਹੋਈ ਹੋਏ ਭਾਵੇਂ ਨਾ ਹੋਈ ਹੋਏ, ਤੈਨੂੰ ਮੈਂ ਜਿਹੜੀ ਗੱਲ ਕਹਿਤੀ ਹੈ ਨਾ ਇਹ ਪੱਲੇ ਬੰਨ ਲਾ, ਕਿਤੇ ਮੂੰਹੋਂ ਗੱਲ ਨਾ ਕੋਈ ਕਰ ਪਵੀਂ। ਨਹੀਂ ਗੱਲ ਸੁਣ, ਤੇਰੀ ਤੇ ਮਾਂ ਤੇਰਾ ਦੂਜੇ ਥਾਂ ਤੇ ਡੋਲਾ ਡਈ ਸੀ ਤੋਰਨ, ਤੇ ਇਹਦੇ ਨਾਲੋਂ ਤਾਂ ਤੂੰ ਮਰ ਜਾਂਦੀ ਨਾ ਇਹ ਘਰ ਚ ਆਉਣੋਂ, ਕਿਸੇ ਖੂਹ ਖਾਤੇ 'ਚ ਛਾਲ ਮਾਰ ਦਿੰਦੀ ਤੇ ਤੂੰ ਮਰ ਜਾਂਦੀ ਤੇ ਸਿਆਪਾ ਮੁੱਕ ਜਾਂਦਾ, ਪਰ ਸਾਡੇ ਕਿੱਥੋਂ ਤੂੰ ਗਲੋਂ ਲੱਥਣਾ।
ਅਮਨ, ਪੁੱਤ ਕੀ ਕਰਦੀ ਆ?
ਹਾਂਜੀ ਮੰਮੀ। ਕੁਛ ਨਹੀਂ ਮੰਮੀ, ਉਹ ਕੱਪ ਮੈਂ ਸੁੱਕ ਗਈ ਤੇ ਚੱਲ ਲਾ ਦਿੰਨੀ ਸਟੈਂਡ 'ਚ।
ਪੁੱਤ ਮੈਂ ਤੇਰੇ ਨਾਲ ਇੱਕ ਗੱਲ ਕਰਨੀ ਆ।
ਦੱਸੋ।
ਵੇਖ ਲਾ, ਜਿੱਦਣ ਦੀ ਨਵ ਗਈ ਆ ਨਾ ਤੇ ਮੁੰਡਾ ਖਿਜੂ ਖਿਜੂ ਜ਼ਿਆਦਾ ਨਹੀਂ ਕਰਨ ਡਿਆ ਪਿਆ।
ਮੰਮੀ ਮੈਂ ਵੀ ਇਹੀ ਕਹਿਣਾ ਸੀ ਤੁਹਾਨੂੰ ਵੀ ਜਿੱਦਣ ਦੀ ਉਹ ਗਈ ਆ ਜ਼ਿਆਦਾ ਹੀ ਜਿੱਦ ਕਰਨ ਲੱਗ ਪਿਆ ਵਾ। ਉਹ ਵੇਖਿਆ ਜਦੋਂ ਨਵ ਹੁੰਦੀ ਸੀ ਤੇ ਇਹ ਰੋਂਦਾ ਸੀ ਤੇ ਉਹ ਚੁੱਕ ਲੈਂਦੀ, ਉਸੇ ਟਾਈਮ ਚੁੱਪ ਕਰ ਜਾਂਦਾ ਸੀ।
ਚੁੱਪ ਹੀ ਨਹੀਂ ਕਰਦਾ ਸਾਡੇ ਕੋਲ ਥੋੜੀ ਕੀਤਿਆਂ ਤੇ। ਆਹੋ,
ਤੇ ਹੁਣ ਮੰਮੀ ਮੈਂ ਚੁੱਕਾਂ ਤੇ ਨਹੀਂ ਚੁੱਪ ਕਰਦਾ। ਤੇ ਵੈਸੇ ਮਾਂ ਮਾਂ ਹੀ ਹੁੰਦੀ ਆ ਨਾ।
ਵੇਖ ਲਾ, ਮਾਂ ਦੀ ਪਛਾਣ ਵੇਖ ਲਾ ਉਸੇ ਵੇਲੇ ਆ ਜਾਂਦੀ ਬੱਚੇ ਨੂੰ ਵੀ ਮੇਰੀ ਮਾਂ ਵਾ।
ਆਹ ਮਾਂ।
ਤੇ ਉਦਾਂ ਦਾ ਜ਼ਿਆਦਾ ਹੀ ਜਿੱਦੀ ਜਿਹਾ ਹੋ ਗਿਆ ਵਾ ਤੇ ਮੈਨੂੰ ਵੀ ਹੋਰ ਤਰ੍ਹਾਂ ਹੁੰਦਾ ਰਹਿੰਦਾ ਵਾ ਵੀ ਜੇ ਇਹ ਇੰਨੀ ਜਿੱਦ ਕਰਨ ਡਿਆ ਤਾਂ ਉਧਰ ਨਵ ਦਾ ਕੀ ਹਾਲ ਹੋਊਗਾ, ਉਹ ਵੀ ਤੇ ਸੋਚਦੀ ਹੋਊਗੀ।
ਮੰਮੀ ਇਹ ਗੱਲ ਤੇ ਮੈਂ ਵੀ ਸੋਚਨੀ ਆ, ਪਰ ਮੰਮੀ ਫਿਰ ਮੈਂ ਵੀ ਕੀ ਕਰਾਂ? ਜੇ ਉਹ ਇਹਨੂੰ ਲੈ ਗਏ ਤੇ ਮੈਂ ਕਿੱਦਾਂ ਜੀਵਾਂਗੀ? ਮੈਂ ਤੇ ਮਰ ਹੀ ਜਾਣਾ ਵਾ।
ਚੱਲ ਪੁੱਤ ਮੈਂ ਸਮਝਦੀ ਆ ਤੇਰੀ ਗੱਲ ਨੂੰ, ਪਰ ਉਹ ਵੀ ਮਾਂ ਵਾ ਹੈਂ, ਤੇ ਉਹ ਵੀ ਵੇਖ ਲਾ ਰੋਂਦਾ ਇਸੇ ਕਰਕੇ ਉਹਨੂੰ ਲੱਭਦੀ ਨੀ ਗੀ ਹੁਣ। ਚੱਲ ਬੋਲ ਕੇ ਨਹੀਂ ਦੱਸ ਸਕਦਾ ਬੱਚਾ, ਪਰ ਵਿੱਚੇ ਵਿੱਚ ਸੋਚਦਾ ਹੋਊਗਾ ਵੀ ਮੇਰੀ ਮਾਂ ਕਿੱਥੇ ਆ।
ਹਾਏ ਹਾਏ, ਨੀ ਇਹ ਤੇ ਬੋਲਣ ਲੱਗੀ ਨਹੀਂ ਹੁਣ ਤਾਂ ਕਿੰਨਾ ਬੋਲਦੀ ਹੈ। ਹੈਂ?
ਦੀਦੀ, ਹੁਣ ਇਹਦੇ ਵਿੱਚ ਮੇਰਾ ਵੀ ਦੱਸੋ ਕੀ ਕਸੂਰ? ਮੈਂ ਮੰਨਦੀ ਮੇਰੇ ਤੋਂ ਗਲਤੀ ਹੋ ਗਈ ਆ।
ਚੱਲ ਮੈਂ ਵੀ ਹੁਣ ਤੇਰੇ ਵੱਲ ਗੱਲਾਂ ਥੋੜਾ ਕਰਨਾ ਹੀ ਹੈ। ਤੂੰ ਕਿਹੜੇ ਸਿੱਧੀ ਪੱਧਰੀ ਹੈ, ਤੂੰ ਕਿਹੜੀ ਚੱਜ ਦੀਆਂ ਕਰਕੇ ਗਈ ਹਾਂ, ਇੰਨਾ ਕੁੱਖ ਤੇ ਕਰ ਗਈ ਹਾਂ। ਹੈਂ? ਉਦੋਂ ਤਾਂ ਕਸਰ ਕੱਖ ਨਹੀਂ ਛੱਡੀ ਤੁਸੀਂ ਵੀ ਬਹੂ। ਮੈਂ ਹੁਣ ਤੈਨੂੰ ਕੀ ਕਵਾਂ? ਨਹੀਂ ਉਦਾਂ ਵੈਸੇ ਮੰਮੀ ਜਿਹੜੇ ਸੋਨੇ ਸਾਨੇ ਦੀ ਗੱਲ ਕਰਨ ਡਈ ਆ, ਹੈਗਾ ਕਿ ਖਾ ਖੂ ਚੜਿਆ ਜੇ? ਹੈਂ? ਆਹ ਹੁਣ ਕਿੱਥੇ ਬੋਲਣਾ ਵਾ, ਖਾ ਖੂ ਲਿਆ ਹੋਣਾ ਵਾ ਹੁਣ ਨੰਗਾ ਕੋਈ ਵੀ ਹੈਗਾ ਕੀ ਸੀ ਵੈਸੇ, ਜੋ ਇੱਥੋਂ ਲੈ ਗਏ ਤੇ ਬਸ ਠੀਕ ਆ। ਮੈਂ ਤੇ ਕਹਿੰਨੀ ਆ ਵੀ ਬੋਰੀ ਬਿਸਤਰਾ ਗੋਲ ਕਰ ਤੇ ਤੁਰ ਪਾ ਇੱਥੋਂ, ਤੇ ਇਹਨੇ ਤੈਨੂੰ ਗੱਡੀ ਚਾੜ ਦੇਣਾ ਈ ਆ। ਚੰਗੀ ਹੋਏਗੀ ਤੇ ਮੇਰੀ ਗੱਲ ਪੱਲੇ ਬੰਨ ਲੇਗੀ। ਮੈਂ ਜਿਹੜੀ ਗੱਲ ਕਰਨ ਡਈ ਆ ਨਾ, ਇਹ ਤੇ ਗੌਰ ਕਰੀ ਚੰਗਾ, ਐਵੇਂ ਬੈਠੀ ਰੋਈ ਨਾ ਜਾ ਹੁਣ।
ਮੇਰੀ ਗੱਲ ਸੁਣ ਪੁੱਤ, ਮੈਂ ਤੈਨੂੰ ਪਹਿਲਾਂ ਵੀ ਕਹਿੰਦੀ ਹੁੰਦੀ ਸੀ ਨਾ ਉਹ ਮੁੰਡੇ 'ਚ ਆਪਣਾ ਜ਼ਿਆਦਾ ਮੋਹ ਪਾ, ਪਰ ਨਾ ਤੂੰ ਲਾਪਰਵਾਹੀ ਕਰ ਛੱਡੀ। ਉਹ ਨਵ ਨੇ ਚੁੱਕ ਛੱਡਣਾ, ਨਵ ਕੋਈ ਰਹਿਣਾ ਤੇ ਹੁਣ ਉਹਨੂੰ ਆਦਤ ਨਵ ਦੀ ਪੈ ਗਈ ਆ। ਹੁਣ ਐਦਾਂ ਕਰ ਮੇਰੀ ਧੀ, ਤੂੰ ਨਾ ਜ਼ਿਆਦਾ ਟਾਈਮ ਦੇ, ਠੀਕ ਆ? ਫਿਰ ਅਗਮ ਨੂੰ ਤੇਰੀ ਆਦਤ ਪੈ ਜਾਊਗੀ, ਉਹ ਫਿਰ ਸੋਚੂਗਾ ਵੀ ਮੇਰੀ ਮਾਂ ਇਹ ਆ, ਕਿਉਂਕਿ ਬੱਚੇ ਹੁੰਦੇ ਆ ਮੋਹ ਦੇ ਭੁੱਖੇ। ਜਦੋਂ ਤੂੰ ਜ਼ਿਆਦਾ ਪਿਆਰ ਕੀਤਾ ਨਾ ਉਹਦੇ ਨਾਲ, ਉਹਦੇ ਲਾਗੇ ਹੀ ਰਹੀ, ਫਿਰ ਉਹਨੂੰ ਆਦਤ ਤੇਰੀ ਪੈ ਜਾਣੀ ਆ, ਠੀਕ ਆ?
ਗੱਲ ਤੇ ਮੰਮੀ ਤੁਹਾਡੀ ਸਹੀ ਆ, ਪਰ ਉਹ ਵੀ ਤੁਹਾਨੂੰ ਪਤਾ ਹੀ ਆ ਮੈਂ ਕਿਉਂ ਨਵ ਨੂੰ ਕਹਿੰਦੀ ਹੁੰਦੀ ਆ ਚੁੱਕ ਲਾ, ਉਹ ਵੀ ਉਹਦਾ ਵੀ ਮਨ ਹੋਰ ਹੋ ਜਾਂਦਾ ਜਦੋਂ ਇਹਨੂੰ ਚੁੱਕ ਲੈਂਦੀ ਹੁੰਦੀ, ਤਾਂ ਕਰਕੇ ਉੱਦਾਂ ਫਿਰ ਤੁਹਾਨੂੰ ਪਤਾ ਮੈਂ ਤੇ ਇੰਨਾ ਕਰਦੀ ਇੰਨਾ ਵਾਂ।
ਕਹਿ ਤਾਂ ਦਿੰਦੀ ਸੀ ਤੂੰ, ਪਰ ਮੈਨੂੰ ਪੱਕਾ ਪਤਾ ਉੱਥੇ ਤੜਫਦੀ ਹੋਣੀ ਆ ਉਹ। ਉਹਦਾ ਧਿਆਨ ਮੁੰਡੇ ਵਿੱਚ ਹੀ ਹੋਣਾ ਵਾ।
ਤੇ ਮੰਮੀ ਜੀ ਉਹਨੇ ਉਹਨਾਂ ਨੂੰ ਦੱਸਤਾ ਮੁੰਡੇ ਵੱਲੋਂ ਤੇ ਕੀ ਕਰਾਂਗੇ ਆਪਾਂ?
ਪੁੱਤ ਵੇਖ, ਦੋਵਾਂ ਜੀਆਂ ਦੀ ਹੁਣ ਇੱਕ ਗੱਲ ਹੁੰਦੀ ਆ, ਉਹਨੇ ਗੱਲ ਕਰਨੀ ਕਰਨੀ ਆ ਪਿੰਦਰ ਨਾਲ, ਮੈਨੂੰ ਪਤਾ ਵਾ। ਉਹਨੇ ਏਡੀ ਵੱਡੀ ਗੱਲ ਛੁਪਾ ਕੇ ਨਹੀਂ ਰੱਖਣੀ, ਉਹਨੇ ਸਭ ਕੁਝ ਦੱਸਣਾ ਵਾ।
ਪਰ ਮੰਮੀ ਉਦੋਂ ਤੇ ਕਹਿੰਦੀ ਸੀ ਵੀ ਮੈਂ ਨਹੀਂ ਦੱਸਾਂਗੀ ਭਾਬੀ ਜੀ, ਮੈਨੂੰ ਪਤਾ ਹੀ ਹੁਣ ਤੁਹਾਡਾ ਹੀ ਆ।
ਮੇਰੀ ਗੱਲ ਸੁਣ, ਦੱਸਣਾ ਕਿੱਦਾਂ ਨਹੀਂ ਉਹਨੇ? ਸਾਡੀਆਂ ਅੱਖਾਂ 'ਚ ਘਟਾ ਪਾਇਆ ਉਹਨੇ, ਉਹਨੇ ਸਭ ਕੁਝ ਦੱਸਣਾ ਵਾ, ਉਹਦੀਆਂ ਆਂਦਰਾਂ ਵਾ। ਜਦੋਂ ਪਿੰਦਰ ਨੂੰ ਪਤਾ ਲੱਗਾ ਨਾ ਮੁੰਡੇ ਬਾਰੇ, ਵੇਖੀ ਕਿੱਡੀ ਛੇਤੀ ਆਉਂਦਾ ਇੱਥੇ ਲੈਣ। ਮੈਨੂੰ ਤੇ ਇਹੋ ਡਰ ਸਤਾਈ ਜਾਂਦਾ ਵਿੱਚੇ ਵਿੱਚ ਵੀ ਤੁਹਾਡਾ ਦੋਵਾਂ ਜੀਆਂ ਦਾ ਕੀ ਬਣੂਗਾ ਫਿਰ।
ਪਰ ਮੰਮੀ ਮੈਂ ਨਹੀਂ ਦੇਣਾ ਹੁਣ, ਤੁਹਾਨੂੰ ਪਤਾ ਵੀ ਹੈ ਮੇਰਾ ਕਿੰਨਾ ਮੋਹ ਪੈ ਗਿਆ ਉਹਦੇ 'ਚ, ਤੇ ਮੈਂ ਕੀ ਕਰਾਂਗੀ?
ਮੋਹ ਮੇਰੀ ਗੱਲ ਸੁਣ ਪੁੱਤ, ਮੋਹ ਤੇ ਪੈ ਗਿਆ ਵਾ, ਪਰ ਨਾ ਉਹ ਵੀ ਮਾਂ ਵਾ, ਅਕਸਰ ਉਹ ਪਿਓ ਵਾ, ਪਿਓ ਨੂੰ ਖਿੱਚ ਪੈਣੀ ਪੈਣੀ ਆ ਆਪਣੇ ਖੂਨ ਦੀ। ਤੇ ਵੇਖੀ ਇੱਕ ਵਾਰੀ ਤੇ ਉਹਨਾਂ ਨੇ ਆਉਣਾ ਹੀ ਆਉਣਾ ਇੱਥੇ, ਤੇ ਮਿੰਨਤ ਤਰਲਾ ਕਰਕੇ ਵੇਖ ਲਈ, ਜੇ ਤੇਰੀ ਮੰਨ ਜਾਣਗੇ ਤੇ ਰੱਖ ਲਈ, ਨਹੀਂ ਤੇ ਫਿਰ ਪੁੱਤ ਕੀ ਜ਼ੋਰ ਆ ਸਾਡਾ ਉਹਨਾਂ ਗਾੜੀ, ਉਹਨਾਂ ਦੀ ਚੀਜ਼ ਨਾ ਲੈ ਜਾਣੀ ਆਪਣੀ।
ਮੰਮੀ ਮੈਂ ਉਹਨਾਂ ਦੇ ਹੱਥ ਪੈਰ ਜੋੜਾਂਗੀ ਵੀ ਨਹੀਂ ਖੜਨਾ ਤੁਸੀਂ, ਮੈਂ ਰੱਖ ਲੈਣਾ, ਮੈਂ ਨਹੀਂ ਖੜਨ ਦੇਣਾ।
ਚੱਲ ਕੋਈ ਨਹੀਂ, ਤੂੰ ਰੱਬ ਗਾੜੀ ਹੱਥ ਜੋੜਿਆ ਕਰ, ਬਾਬਾ ਤੈਨੂੰ ਹੀ ਦੇ ਦੇ ਹੈਂ, ਕਿਤੇ ਤੇਰੀ ਸੁਣ ਲੈ ਸੱਚੇ ਪਾਤਸ਼ਾਹ। ਮੈਂ ਵਿੱਚੇ ਵਿੱਚ ਬੜੀ ਦੁਖੀ ਰਹਿਨੀ ਇਸੇ ਕਰਕੇ ਵੀ ਮੇਰੇ ਪੁੱਤ ਦੀ ਵੀ ਕਿਤੇ ਸੁਣ ਲਾ। ਹੁਣ ਮੈਨੂੰ ਪੱਕਾ ਪਤਾ ਪੁੱਤ, ਉਹਨਾਂ ਨੇ ਮੁੰਡਾ ਇੱਥੋਂ ਖੜਨਾ ਹੀ ਖੜਨਾ ਵਾ।
ਕੋਈ ਨਹੀਂ ਮੰਮੀ, ਮੈਂ ਕਹਿ ਲੈਣਾ ਵਾ ਉਹਨਾਂ ਨੂੰ, ਮੈਂ ਭਾਜੀ ਨੂੰ ਵੀ ਕਹੂੰਗੀ ਵੀ ਭਾਜੀ ਹੁਣ ਇਹਨੇ ਮੈਨੂੰ ਦਿੱਤਾ ਸੀ, ਹੁਣ ਮੇਰਾ ਹੀ ਆ, ਸਾਡੀ ਝੋਲੀ ਪਾਇਆ ਸੀ ਨਵ ਨੇ।
ਚੱਲ ਏਦਾਂ ਕਰ ਫਿਰ, ਜਾ ਜਾ ਕੇ ਤੂੰ ਉਹਨੂੰ ਸਾਂਭ ਤੇ ਉਹਦੇ ਲਾਗੇ ਰਿਹਾ ਕਰ, ਠੀਕ ਆ? ਕੰਮ ਦਾ ਵਾਧਾ ਘਾਟਾ ਕੋਈ ਨਹੀਂ, ਮੈਂ ਕਰ ਲਿਆ ਕਰੂੰਗੀ। ਤੇ ਜੇ ਤੇਰੇ ਚ ਮੋਹ ਪੈ ਗਿਆ ਨਾ ਉਹਦਾ, ਫਿਰ ਕੀ ਪਤਾ ਤੈਨੂੰ ਹੀ ਦੇ ਦੇਣ।
ਆਹੋ, ਇਹ ਵੀ ਗੱਲ ਆ ਮੰਮੀ, ਸਗੋਂ ਮੇਰੇ ਤੋਂ ਬਗੈਰ ਨਾ ਨਾ ਰਵੇ ਫੇਰ ਆ।
ਆਹ ਚੱਲ ਜਾ ਵੇਖ ਜਾ ਕੇ ਮੁੰਡੇ ਵੱਲ।
ਚਾਹੁੰਦੀ ਆ ਭਲਾ ਮੈਂ।
ਹਾਏ ਹਾਏ, ਇਹ ਵੀ ਵਿਚਾਰੀ ਸੱਚੀ ਆ, ਇਹਨੇ ਵੀ ਹੁਣ ਆਪਣਾ ਬਣਾਇਆ ਵਾ। ਤੇ ਜੇ ਕੱਲ ਨੂੰ ਅਗਲੇ ਆ ਗਏ ਵੀ ਸਾਡਾ ਮੁੰਡਾ ਸਾਨੂੰ ਦੇ ਦਿਓ, ਤੇ ਅਸੀਂ ਉਹਨਾਂ ਨੂੰ ਕੀ ਕਹਿ ਸਕਦੇ ਆ? ਡੱਕਿਆ ਥੋੜੀ ਜਾਣਾ ਵਾ। ਤੇ ਪਰ ਮੈਨੂੰ ਇਹਦੀ ਚਿੰਤਾ ਸਤਾਉਂਦੀ ਆ ਵੀ ਇਹਨਾਂ ਦਾ ਕੀ ਬਣੂਗਾ, ਇਹ ਤੇ ਦੋਵੇਂ ਜੀ ਸ਼ਦਾਈ ਹੋ ਜਾਣੇ ਆ। ਰੱਬਾ ਸੱਚਿਆ ਪਾਤਸ਼ਾਹ, ਇਹਨਾਂ ਦੀ ਸੁਣ ਲਾ, ਇਹਨਾਂ ਦੀ ਝੋਲੀ ਭਰ ਦੇ ਕਿਤੇ। ਚੱਲ ਆਪਣੀ ਜ਼ਿੰਦਗੀ 'ਚ ਇਹ ਵੀ ਕਿਤੇ ਗਾਂਹ ਹੱਸਣ ਵਸਣ।
ਨਵਦੀਪ, ਰੋਣ ਡਈ, ਕੀ ਗੱਲ ਹੋਈ ਏ? ਉਹ ਸ਼ਹਿਰੋਂ ਤੇ ਚੰਗੀ ਭਲੀ ਆਈ ਏ।
ਕੁਛ ਨਹੀਂ ਪਿੰਦਰ।
ਫਿਰ ਹੁਣ ਕਿਹੜੀ ਗੱਲੋਂ ਡਈ, ਦੱਸ ਮੈਨੂੰ।
ਕੀ ਦੱਸਾਂ ਮੈਂ ਤੁਹਾਨੂੰ ਮੰਮੀ, ਮੈਨੂੰ ਬੜੀਆਂ ਹੀ ਗੱਲਾਂ ਕਰਕੇ ਗਏ ਆ।
ਹੁਣ
ਤੇ ਹੋਰ ਤੁਸੀਂ ਤੇ ਫੋਨ ਸੁਣਨ ਲੱਗ ਪਏ ਨਾ, ਉਹਨਾਂ ਨੂੰ ਤੇ ਮੌਕਾ ਮਿਲ ਗਿਆ ਸਗੋਂ।
ਮੈਂ ਕਰਦਾ ਨਾ ਗੱਲ ਮੰਮੀ ਨਾਲ।
ਨਹੀਂ, ਤੁਸੀਂ ਕੋਈ ਗੱਲ ਨਹੀਂ ਕਰਨੀ, ਉਹਨਾਂ ਨੇ ਫੇਰ ਕਹਿਣਾ ਉਹਨੂੰ ਭੜਕਾਤਾ ਵਾ।
ਇਹ 'ਚ ਭੜਕਾਉਣ ਵਾਲੀ ਕਿਹੜੀ ਗੱਲ ਆ? ਇਹ ਥੋੜੀ ਗੱਲ ਆ ਵੀ ਜਦੋਂ ਉੱਠੇ ਗੱਲਾਂ ਕਰਕੇ ਚੱਲ ਜਾਣ।
ਕੋਈ ਗੱਲ ਨਹੀਂ, ਮੈਂ ਵੀ ਇਸੇ ਵਾਈ ਜੋਗੀ ਆ।
ਨਵਦੀਪ, ਜੇ ਹੁਣ ਨਾ ਕਵਾਂਗੇ ਤੇ ਇਦਾਂ ਫਿਰ ਤੈਨੂੰ ਛੱਡਣਗੇ ਹੀ ਨਾ, ਜਦੋਂ ਜੀ ਕੀਤਾ ਤੇ ਆਣ ਕੇ ਡਹਿ ਪੈਣਗੇ। ਹੁਣ ਆਂਦੇ ਕੀ ਇਹ, ਦੱਸ ਹਾਂ ਮੈਨੂੰ।
ਕੋਈ ਗੱਲ ਕੋਈ ਨਹੀਂ, ਤੁਸੀਂ ਉਹਨਾਂ ਨੂੰ ਆਪਣੀ ਭੜਾਸ ਕੱਢ ਲੈਣ ਦਿਓ, ਉਹਨਾਂ ਨੇ ਕੀ ਕਹਿਣਾ ਵਾ? ਜੋ ਵੀ ਵੈਸੇ ਉਹ ਕਹਿੰਦੇ ਨੇ ਉੱਦਾਂ ਹੈ ਤੇ ਪਿੰਦਰ ਸੱਚ ਹੀ ਆ।
ਉਹ ਕੀ ਕਹਿੰਦੇ ਨੇ?
ਸੋਨੇ ਵੱਲੋਂ ਕਹਿੰਦੇ ਸੀ ਕਿ ਸਾਰਾ ਕੁਛ ਹੁਣ ਤੁਸੀਂ ਖਾ ਵੱਟ ਕੇ ਤੇ ਇੱਥੇ ਆ ਗਈ ਆ, ਫੇਰ ਤੈਨੂੰ ਸ਼ਰਮ ਨਹੀਂ ਆਉਂਦੀ ਹੈਗੀ।
ਯਾਰ ਦੱਸ ਸੋਨਾ ਤੂੰ ਕੀ ਕਰਨਾ ਮੰਮੀ ਨੇ ਵੀ ਭਲਾ, ਜਿਹੜੀ ਗੱਲ ਹੋ ਗਈ ਉੱਤੇ ਤੁਸੀਂ ਮਿੱਟੀ ਪਾਓ। ਆ ਤੂੰ ਹੁਣ ਏਦਾਂ ਨਾ ਕਰ, ਤੂੰ ਹੋ ਜਾ ਚੁੱਪ, ਸਾਨੂੰ ਸੋਨਾ ਸਾਨਾ ਕੁਛ ਨਹੀਂ ਚਾਹੀਦਾ। ਏਦਾਂ ਨਾ ਕਰ, ਤੂੰ ਚੁੱਪ ਹੋ ਜਾ। ਨਾਲੇ ਆ ਸ਼ਰਨ ਭਾਬੀ ਵੀ ਅੰਦਰੋਂ ਨਿਕਲ ਕੇ ਗਏ ਸੀ, ਇਹ ਵੀ ਕੋਈ ਕਰਦੇ ਸੀ ਗੱਲ?
ਪਤਾ ਤੇ ਹੈਗਾ ਤੁਹਾਨੂੰ ਉਹਨਾਂ ਦਾ ਵੀ, ਉਹ ਵੀ ਜ਼ਖਮਾਂ ਤੇ ਲੂਣ ਹੀ ਛਿੜਕਣ ਆਏ ਸੀ। ਕਹਿੰਦੇ ਚੰਗੀ ਹੋਏਗੀ ਨਾ ਤੇ ਇੱਥੋਂ ਚੁੱਪ ਕਰਕੇ ਤੇ ਚੱਲ ਜਾ।
ਕਾ ਕਾਹਦੇ ਲਈ ਚੱਲ ਜਾ, ਮੈਂ ਆਪਣੇ ਘਰ ਬੈਠੀ ਆ। ਮੰਮੀ ਦਾ ਤਾਂ ਚਲੋ ਠੀਕ ਆ ਵੀ ਮੰਨਿਆ ਅੱਜ ਗੱਲਾਂ ਕਰ ਲਈਆਂ, ਇਹਨਾਂ ਦਾ ਕੀ ਮਤਲਬ ਬਣਦਾ ਸੀ? ਇਹਨਾਂ ਨਾਲ ਤਾਂ ਮੈਂ ਕਰਦਾ, ਮੰਮੀ ਨਾਲ ਬਾਅਦ ਚ ਕਰਾਂਗਾ ਗੱਲ।
ਪਿੰਦਰ, ਨਾ ਕਰਿਓ ਕੋਈ ਵੀ ਗੱਲ, ਸਾਰੀ ਗੱਲ ਮੇਰੇ ਤੇ ਆ ਜਾਣੀ ਆ।
ਇੱਕ ਦਿਨ ਤੂੰ ਬੜਾ ਡੱਕਦੀ ਆ ਮੈਨੂੰ। ਹੁਣ ਚੰਗਾ ਮਾੜਾ ਨਹੀਂ ਇਹਨਾਂ ਨੂੰ ਕਹਿਣਾ ਹੈਗਾ ਵੀ ਗੱਲਾਂ ਸੁਣੀ ਜਾਈਏ ਇਹਨਾਂ ਦੀਆਂ ਹੀ।
ਨਾ ਨਾ ਕਹੋ ਹਾਂ, ਮੇਰੀ ਗਲਤੀ ਮੈਨੂੰ ਸੁਣਨੀਆਂ ਹੀ ਪੈਣੀਆਂ ਵਾ।
ਐਵੇਂ ਸੁਣਨੀਆਂ ਪੈਣੀਆਂ ਨੇ।
ਹੋਰ ਮੇਰਾ ਪੁੱਤ ਸੁਣਾ, ਠੀਕ ਠਾਕ ਵਾ ਤੂੰ? ਅੱਛਾ ਅੱਛਾ, ਹੋਰ ਪਿੰਦਰ ਦਾ ਕੀ ਹਾਲ ਵਾ? ਹੋਰ ਬਾਕੀ ਪਰਿਵਾਰ ਠੀਕ ਠਾਕ ਆ? ਗਲਤ ਨਹੀਂ ਕੋਈ ਕਰਦਾ ਕੋਈ? ਹੈਂ, ਵੇਖ ਲਾ ਮੇਰਾ ਪੁੱਤ, ਕੋਈ ਦਿਲ ਚ ਨਾ ਰੱਖੀ, ਜੇ ਗੱਲ ਹੈਗੀ ਤੇ ਮੈਨੂੰ ਦੱਸੀ। ਹੈਂ, ਆਹੋ, ਹੈਂ, ਉਹ ਇੱਥੇ ਘਰੇ ਹੀ ਹੋਣਾ ਪਿਆ ਕਿ ਉਹ ਕਿਹੜਾ ਕਿਤੇ ਜਾਣਾ ਸੀ?
ਆਹੋ ਚੱਲ ਕੋਈ ਨਹੀਂ, ਮਾਂ ਤੈਨੂੰ ਮੈਂ ਪੁੱਛਦਾ ਵਾਂ ਹੈਂ, ਤੇ ਕੋਈ ਨਹੀਂ ਮੈਂ ਪਹੁੰਚਾ ਦਿੰਦਾ, ਕੋਈ ਗੱਲ ਨਹੀਂ ਗੀ। ਆਹੋ ਠੀਕ ਆ ਠੀਕ ਆ, ਕੋਈ ਨਹੀਂ ਮੈਂ ਪੁੱਛ ਕੇ ਨਾ ਤੇ ਦੱਸਣਾ ਤੈਨੂੰ ਫਿਰ ਹੈਂ। ਓਏ ਆਹੋ ਜਿੰਨਾ ਵੀ ਹੈਗਾ ਕੋਈ ਗੱਲ ਨਹੀਂ ਗੀ। ਉਹ ਸੋਨੇ ਨੇ ਕਿੱਥੇ ਜਾਣਾ, ਤੂੰ ਉਹੀ ਗੱਲਾਂ ਕਰੀ ਜਾਂਦੀ ਹੁੰਦੀ ਆ। ਕੋਈ ਗੱਲ ਨਹੀਂ, ਤੂੰ ਨਾ ਕਿਸੇ ਗੱਲ ਦੀ ਚਿੰਤਾ ਕਰੀ, ਮੈਂ ਹੁਣੇ ਸਾਰਾ ਇੰਤਜ਼ਾਮ ਕਰਕੇ ਫਿਰ ਤੈਨੂੰ ਕਰਦਾ ਫਿਰ ਫੋਨ ਹੈਂ। ਆਹੋ ਚੰਗਾ, ਓਕੇ ਓਕੇ। ਚੱਲ ਯਾਰ ਗੱਲ ਤੇ ਸੋਨੇ ਦੀ ਆ ਤੇ ਘਰੇ ਪਿਆ ਹੋਣਾ ਵਾ, ਤੇ ਬੰਨ ਕੇ ਲਿਫਾਫੇ 'ਚ ਤੇ ਕੁੜੀ ਨੂੰ ਨਾ ਬਾਹਰ ਸੱਦ ਕੇ ਤੇ ਫੜਾ ਹੀ ਆਉਣਾ ਵਾ। ਐਵੇਂ ਕਿਤੇ ਨਾ ਮਹਾ ਮਹਾ ਘਰ ਵਸਿਆ ਕਿਤੇ ਫੇਰ ਨਾ ਥੇ ਹੋ ਜੇ ਕੰਮ ਦਾ।
ਹਾਏ ਹਾਏ, ਕਿੰਨੇ ਦਿਨ ਹੋ ਗਏ ਅੱਜ ਨਵ ਨੂੰ ਗਈ ਨੂੰ, ਕਿਤੇ ਸ਼ਦੈਣ ਨੇ ਇੱਕ ਵਾਰੀ ਆਪਣੀ ਮਾਂ ਦਾ ਹਾਲ ਨਹੀਂ ਪੁੱਛਿਆ ਵੀ ਮਾਂ ਤੂੰ ਜੀਂਦੀ ਆ ਕਿ ਮਰ ਗਈ ਆ। ਮੈਨੂੰ ਤਾਂ ਲੱਗਦਾ ਉਹਨੇ ਮੈਨੂੰ ਮਰੀ ਸਮਝ ਲਿਆ ਵਾ। ਹਾਏ ਹਾਏ, ਕਿਤੇ ਉਹਦੇ ਦਿਲ ਨੂੰ ਧੂ ਨਹੀਂ ਪੈਂਦੀ। ਮੇਰੇ ਤੇ ਦਿਲ ਨੂੰ ਕੁਛ ਹੁੰਦਾ ਵਾ ਵੀ ਮੈਂ ਆਪਣੀ ਧੀ ਨੂੰ ਵੇਖਾਂ, ਉਹਦੇ ਨਾਲ ਗੱਲ ਕਰਾਂ, ਪਰ ਪਤਾ ਨਹੀਂ ਕਿਉਂ ਪੱਥਰ ਬਣ ਗਈ ਆ। ਚੱਲ ਮੰਨਿਆ ਮੇਰੇ ਕੋਲ ਵੀ ਗੱਲਾਂ ਨਿਕਲੀਆਂ ਗੁੱਸੇ ਵਿੱਚ, ਇਹਦਾ ਮਤਲਬ ਇਹ ਥੋੜੀ ਆਪਣੀ ਮਾਂ ਨੂੰ ਭੁੱਲ ਜਾ। ਕੀ ਕਰਾਂ ਮੈਂ, ਕਿੱਦਾਂ ਗੱਲ ਕਰਾਂ ਉਹਦੇ ਨਾਲ? ਜੇ ਮੈਂ ਘਰਦਿਆਂ ਸਾਹਮਣੇ ਗੱਲ ਕੀਤੀ ਨਾ, ਇਹਨਾਂ ਤੇ ਮੈਨੂੰ ਉਹ ਖਾਣ ਪੈ ਜਾਣਾ ਸਾਰਿਆਂ ਨੇ। ਮਨਜਿੰਦਰ ਨੇ ਤਾਂ ਮੈਨੂੰ ਕਿਹਾ ਵੀ ਜੇ ਤੂੰ ਕੁੜੀ ਨੂੰ ਫੋਨ ਕੀਤਾ ਤੇ ਫੇਰ ਵੇਖੀ। ਹਾਏ ਰੱਬਾ, ਮੈਂ ਕਿੱਦਾਂ ਗੱਲ ਕਰਾਂ ਆਪਣੀ ਧੀ ਨਾਲ, ਸਮਝ ਨਹੀਂ ਆਉਂਦੀ ਕੁਛ ਵੀ। ਕੀ ਕਰਾਂ ਹੁਣ ਮੈਂ? ਜੇ ਮੈਂ ਅਮਨ ਨੂੰ ਕਿਹਾ ਨਾ ਤੇ ਅਮਨ ਨੇ ਵੀ ਦੱਸ ਦੇਣਾ ਆਪਣੇ ਪਿਓ ਨੂੰ ਵੀ ਮੰਮੀ ਨੂੰ ਨਵ ਨੂੰ ਫੋਨ ਕਰਦੀ ਸੀਗੀ। ਆਪੇ ਕਿਤੇ ਕਰ ਲੈ ਮੈਨੂੰ ਤਾਂ ਵਾ ਨਾ, ਕਿਤੇ ਉਹਦਾ ਜੀ ਨਹੀਂ ਕਰਦਾ।
ਉਹ ਲੱਗਦਾ ਕੋਠੇ ਤੇ ਹੀ ਆ। ਮੇਰੀ ਗੱਲ ਸੁਣ, ਕੀ ਸੋਚੀ ਜਾਣ ਡਈ ਹੈ?
ਕੀ ਸੋਚਣਾ ਵਾ, ਤੁਸੀਂ ਕਿਹੜੀ ਮੇਰੀ ਗੱਲ ਸੁਣਨੀ ਆ ਕੋਈ ਜਿਹੜਾ ਤੁਹਾਨੂੰ ਦੱਸਣਾ ਵਾ ਮੈਂ। ਇਸ ਕਰਕੇ ਮੈਂ ਚੁੱਪ ਹੀ ਹੋ ਗਈ ਆ ਹੁਣ, ਮੈਂ ਕਿਸੇ ਨਾਲ ਗੱਲ ਨਹੀਂ ਕਰਦੀ ਆਪਣੇ ਦਿਲ ਦੀ, ਆਪਣੇ ਆਪ ਨਾਲ ਗੱਲਾਂ ਕਰ ਲੈਨੀ ਆ ਪਰ ਤੁਹਾਡੇ ਨਾਲ ਨਹੀਂ ਕਰਦੀ।
ਮੇਰੀ ਗੱਲ ਚੱਲ ਫਿਰ ਮੇਰੀ ਗੱਲ ਸੁਣ, ਕੁੜੀ ਦਾ ਇਹ ਫੋਨ ਨਵ ਦਾ।
ਨਵ ਦਾ ਫੋਨ ਆਇਆ ਸੀ?
ਆਹੋ,
ਹਾਏ ਕੀ ਆਂਦੀ ਸੀ, ਠੀਕ ਠਾਕ ਵਾ ਮੇਰੀ ਧੀ?
ਮੈਂ ਕਹਿੰਦਾ ਵੀ ਬੜਾ ਵਧੀਆ, ਸਭ ਕੁਝ ਠੀਕ ਠਾਕ, ਕਹਿੰਦੇ ਵੀ ਕਿਸੇ ਗੱਲ ਦੀ ਕੋਈ ਕਮੀ ਪੇਸ਼ੀ ਨਹੀਂ ਇੱਥੇ।
ਤੇ ਮੇਰੀ ਗੱਲ ਹੀ ਕਰਵਾ ਦਿੰਦੇ।
ਤੇਰੀ ਤੇਰੀ ਗੱਲ ਤੇ ਮੈਂ ਕਦੀ ਵੀ ਨਹੀਂ ਕਰਾਉਂਦਾ ਉੱਥੇ ਹੈਂ, ਰੰਗ 'ਚ ਭੰਗ ਪਾਉਣਾ ਵਾ।
ਹਾਏ ਹਾਏ ਮੇਰੀ ਧੀ ਆ। ਨਹੀਂ ਮੇਰੀ ਧੀ ਆ, ਮੇਰੀਆਂ ਅੰਦਰਾਂ ਵਾ, ਮੇਰਾ ਜੀ ਨਹੀਂ ਕਰਦਾ ਆਪਣੀ ਧੀ ਨਾਲ ਗੱਲ ਕਰਨ ਨੂੰ।
ਚੁੱਪ ਕਰ ਜਾ, ਮੈਂ ਸਭ ਕੁਝ ਜਾਣਨਾ ਵਾ। ਤੂੰ ਕਿੰਨੇ ਕੁ ਪਾਣੀ 'ਚ ਕੀ ਗੱਲ ਕਰਨੀ ਉੱਥੇ। ਮੇਰੀ ਪਹਿਲਾਂ ਗੱਲ ਸੁਣ, ਕੁੜੀ ਦਾ ਫੋਨ ਆਇਆ ਸੀ ਤੇ ਉਹ ਕੋਈ ਮਾੜੀਆਂ ਮੋਟੀਆਂ ਟੂਬਾਂ ਟਾਂਬਾਂ ਇੱਥੇ ਹੈਗੀਆਂ ਵਾ ਤੇ ਮੈਨੂੰ ਇਕੱਠੀਆਂ ਕਰਕੇ ਫੜਾ ਤੇ ਮੈਂ ਦੀਆਂ ਦੇਵਾਂ।
ਕਿਹੜੀਆਂ ਟੂੰਬਾਂ?
ਹੈਂ,
ਕਿਹੜੀਆਂ ਟੂੰਬਾਂ ਦੀ ਗੱਲ ਕਰਦੇ ਤੁਸੀਂ? ਮੇਰੇ ਕੋਲ ਹੈ ਨਹੀਂ ਕੁਛ ਵੀ।
ਉਹਨੇ ਚੇਚਾ ਫੋਨ ਕਰਕੇ ਮੈਨੂੰ ਕਿਹਾ ਵਾ।
ਕੀ ਆਂਦੀ ਸੀ?
ਓਏ ਉਹੋ ਯਾਰੇ ਸੈੱਟ ਸੁੱਟ ਜੇ ਛਾਪਾ ਛੂਪਾ ਹੋਣੀਆਂ, ਹੋਰ ਇੱਥੇ ਕੀ ਹੋਣਾ ਵਾ।
ਮੇਰੀ ਗੱਲ ਸੁਣ ਲਓ, ਲੈ ਗਈ ਆ ਸਾਰਾ ਕੁਛ, ਮੇਰੀ ਬੜੀ ਸਲਾਹ ਨਾਲ ਗਈ ਆ ਜਿਹੜੀ ਮੈਂ ਟੂੰਬਾਂ ਰੱਖੀਆਂ ਸਾਂਭ ਕੇ ਉਹਦੀਆਂ, ਮੇਰੇ ਕੋਲ ਹੈ ਨਹੀਂ ਕੁਛ ਵੀ।
ਮੇਰੀ ਗੱਲ ਸੁਣ ਲਾ, ਤੈਨੂੰ ਮੈਂ ਇੱਕ ਦੱਸਾਂ, ਐਵੇਂ ਪੰਜਾਂ ਚਵਾਂ ਤੋਲਿਆਂ ਪਿੱਛੇ ਨਾ ਆਪਣੀ ਕੁੜੀ ਦਾ ਘਰ ਫੇਰ ਨਾ ਬਰਬਾਦ ਕਰਦੀ। ਜੇ ਉਹਦਾ ਕੋਈ ਹੈਗਾ ਵਾ ਤੇ ਉਦੋਂ ਚੁੱਪ ਕਰਕੇ ਮੈਨੂੰ ਫੜਾ ਦੇ ਤੇ ਮੈਂ ਦੇਵਾਂ। ਮੈਨੂੰ ਪਤਾ ਤੂੰ ਜਿਸ ਤਰ੍ਹਾਂ ਦੀ ਹੈਗੀ ਆ।
ਨਹੀਂ, ਤੁਹਾਡੇ ਨਾਲ ਜੋ ਗੱਲਾਂ ਕਰਦੀ ਆ, ਮੈਨੂੰ ਸਿੱਧਾ ਫੋਨ ਕਰੇ ਹਾਂ ਤੇ ਫਿਰ ਮੈਂ ਦੇ ਦੂੰਗੀ। ਜਦੋਂ ਮੇਰੇ ਨਾਲ ਗੱਲ ਹੀ ਨਹੀਂ ਕਰਦੀ।
ਮੈਂ ਜਦੋਂ ਤੈਨੂੰ ਕਹਿ ਤਾ ਤੇਰੇ ਗਾੜੀ ਜੋੜਿਆ ਸੀ, ਤੇਰੇ ਨਾਲ ਨਹੀਂ ਉਹ ਕਿਸੇ ਦੀ ਗੱਲ ਕਰਾਉਣੀ, ਠੀਕ ਆ? ਮਹਾ ਮਹਾ ਕੰਮ ਰੋਕ ਕੀਤਾ ਮਹਾਰਾਜ ਨੇ, ਮੈਂ ਵਿਗਾੜਨਾ ਨਹੀਂ ਚਾਹੁੰਦਾ। ਮੈਂ
ਮੈਂ ਦੁਸ਼ਮਣ ਆ ਉਹਦੀ? ਮੈਂ ਮਾਂ ਵਾਂ ਉਹਦੀ, ਤੇ ਮੈਨੂੰ ਕੀ ਸਮਝਦੇ ਜੇ?
ਤੇ ਦੁ- ਨਹੀਂ, ਦੁਸ਼ਮਣ ਹੀ ਤੇ ਅੱਗੇ ਏਡਾ ਵੱਡਾ ਕੰਮ ਉਹਦੇ ਨਾਲ ਹੋ ਗਿਆ ਹੈ। ਜੇ ਚੰਗੀ ਹੁੰਦੀ ਤਾਂ ਨਾ ਹੀ ਹੁੰਦਾ।
ਮੈਂ ਤਾਂ ਉਹਦਾ ਭਲਾ ਹੀ ਸੋਚਦੀ ਸੀ, ਮੈਨੂੰ ਕੀ ਪਤਾ ਸੀ ਗੱਲ ਇੰਨੀ ਵੱਧ ਜਾਣੀ ਆ।
ਤੂੰ ਨਾ ਬਹੁਤੇ ਭਲੇ ਨਾ ਸੋਚ, ਜਿਹੜੀ ਮੈਂ ਤੈਨੂੰ ਗੱਲ ਕਹਿਣ ਡਿਆ ਉਹ ਗੱਲ ਤੇ ਅਮਲ ਕਰ ਵੀ ਜੋ ਹੈਗਾ ਨਾ ਕੁੜੀ ਦਾ ਸਮਾਨ ਤੇ ਮੈਨੂੰ ਫੜਾ ਦੇ।
ਮੈਨੂੰ ਨਹੀਂ ਪਤਾ, ਵੇਖਣਾ ਪੈਣਾ ਮੈਨੂੰ। ਜੇ ਹੋਇਆ ਤਾਂ ਮੈਂ ਦੇ ਦੂੰਗੀ, ਮੈਂ ਪੱਕਾ ਨਹੀਂ ਕਹਿੰਦੀ ਵੀ ਮੇਰੇ ਕੋਲ ਹੀ ਆ ਸੋਨਾ ਤਾਂ ਮੈਂ ਤੁਹਾਨੂੰ ਕੱਢ ਕੇ ਫੜਾ ਦਿੰਨੀ ਆ।
ਮੇਰੀ ਗੱਲ ਸੁਣ, ਮੈਨੂੰ ਐਮਰਜੈਂਸੀ ਆਇਆ ਫੋਨ, ਜਾ ਜਾ ਕੇ ਵੇਖ ਥੱਲੇ ਜਿੱਥੇ ਕਿਤੇ ਹੈਗਾ ਵਾ, ਠੀਕ ਆ?
ਕੋਈ ਗੱਲ ਨਹੀਂ, ਵੇਖ ਲੈਨੀ ਆ।
ਆਹੋ,
ਕੀ ਪਤਾ ਅਗਲੀ ਲੈ ਨਹੀਂ ਗਈ ਤੇ ਮੈਂ ਕਿੱਥੋਂ ਦਊਂਗੀ ਮੁੜ ਕੇ।
ਐਡੀ ਪੱਧਰੀ ਤੇ ਤੂੰ ਵੀ ਹੈ ਨਹੀਂ ਵੀਰਾ, ਤੇਰੇ ਹੱਥਾਂ ਥੱਲੋਂ ਸਮਾਨ ਕੋਈ ਕੱਢ ਕੇ ਲੈ ਜਾਊਗਾ ਹੈ। ਐਡਾ ਚੂਚਾ ਮੈਂ ਵੀ ਵੀ ਨਹੀਂਗਾ। ਮੈਂ ਪਹਿਲੋਂ ਬੜਾ ਚਿਰ ਬੇਵਕੂਫ ਬਣਿਆ ਰਿਹਾ, ਹੁਣ ਨਹੀਂ ਮੈਂ ਬਣਨਾ।
ਆਹੋ, ਹੁਣ ਤਾਂ ਬੜੇ ਤੇਜ਼ ਹੋ ਗਏ ਜੇ ਤੁਸੀਂ।
ਮੈਂ ਵੀ ਮੈਂ ਵੀ ਦੋਵਾਂ ਨਿਆਣਿਆਂ ਦਾ ਪਿਓ ਆ, ਸਮਝੀ ਗੱਲ?
ਹਾਂ, ਕਰ ਲਓ ਕਰ ਲਓ ਆਪਣੀਆਂ ਮਰਜ਼ੀਆਂ, ਚਲਾ ਲਓ ਆਪਣੇ ਚੰਮ ਦੀਆਂ, ਕੋਈ ਗੱਲ ਨਹੀਂ, ਮੇਰੀ ਲੋੜ ਪੈਣੀ ਹੈ।
ਚੰਮਦੀਆਂ ਇੱਥੇ ਅੱਗੇ ਅੱਗੇ ਚੰਮਦੀਆਂ ਤੇਰੀਆਂ ਚਲਾਈਆਂ ਤੇ ਇੱਥੋਂ ਤੱਕ ਘਰ ਦਾ ਬੇੜਾ ਗਰਕ ਹੋ ਗਿਆ ਅੱਗੇ, ਸਾਰਾ ਕੰਮ ਦਾ ਭੱਠਾ ਬਾਲ ਛੜਿਆ ਅੱਗੇ ਸਾਰੇ।
ਚੰਗਾ, ਬਹੁਤੀਆਂ ਗੱਲਾਂ ਨਾ ਕਰੋ, ਵੇਖਨੀ ਆ, ਜੇ ਲੱਭਾ ਤੇ ਦੇ ਦੂੰਗੀ।
ਚੱਲ ਜਾ ਕੇ ਵੇਖ, ਚੱਲ ਜਾ ਭੱਜ। ਗੱਲਾਂ ਕਿਸ ਤਰ੍ਹਾਂ ਕਰਦੀ ਗਾਂਹ ਗਾਂਹ ਹੋ ਕੇ।
ਉਹ ਆਉਂਦਾ ਬਾਊ ਬਣਿਆ, ਇਹਨੂੰ ਵਾਲਿਆਂ ਦੇ ਜਰਾ ਦੀ ਕਰਦਾ ਸੇਵਾ ਚੰਗੀ ਤਰ੍ਹਾਂ। ਆਹ ਵੇਖ ਲਾ, ਉਹ ਜੱਟਾਂ ਦਾ ਪੁੱਤ ਵਾਂ ਕਿ ਲਾਰਿਆਂ ਦਾ? ਸ਼ਰਮ ਹੈ ਤੈਨੂੰ ਥੋੜੀ ਬਹੁਤੀ ਕਿ ਨਹੀਂ?
ਹੁਣ ਡੈਡੀ ਕੀ ਹੋ ਗਿਆ ਵਾ?
ਹੋਇਆ ਨਹੀਂ? ਉਹ ਕਣਕ ਭਰ ਛੜੀ, ਉਹ ਸਾਡੀ ਆਟੋਮੈਟਿਕ ਛੱਡਿਆ ਸੀ ਉਹ, ਨਾ ਉਧਰ ਗਿਆ ਨਾ ਗੇੜਾ ਮਾਰਿਆ ਵਾ। ਉਹ ਪੈਲੀ ਸਾਡੀ ਨੀਵੀਂ ਸੀ, ਜਾ ਕੇ ਵੇਖ ਅੱਧਾ ਅੱਧਾ ਫੁੱਟ ਪਾਣੀ ਖਲੋਤਾ ਉਹਦੇ 'ਚ।
ਮੈਂ ਤੇ ਉੱਧਰ ਹੀ ਚੱਲਿਆ ਹਾਂ, ਮੈਂ ਤੇ ਆਪਣੇ ਵੱਲੋਂ ਮੋਟਰ ਕਰ ਗਿਆ ਹਾਂ ਬੰਦ ਤੇ ਉਹ ਆਟੋਮੈਟਿਕ ਕਿਤੇ ਲੱਗਾ ਰਹਿ ਗਿਆ ਵਾ।
ਤੇ ਬੰਦ ਕਾਹਦੀ ਕਰ ਗਿਆ ਤੂੰ? ਖੇ ਖਾਣ ਚੱਲਿਆ ਉਧਰ? ਹੁਣ ਮੈਂ ਖੱਪ ਗਿਆ ਉੱਥੋਂ ਜਾ ਕੇ ਤੇ ਉੱਥੇ ਰੁੱਡਾ ਮਾਰਦਾ ਚੂਹਿਆਂ ਦੀਆਂ, ਵੀਹ ਕੋ ਉੱਥੇ ਰੁੱਡਾ ਵਾ।
ਉਹ ਚੱਲ ਕੋਈ ਗੱਲ ਨਹੀਂ, ਇੱਥੇ ਸੜਕ ਤੇ ਰੋਲੀ ਪਾਉਂਦੇ ਹੋ। ਮੈਂ ਸੌਂ ਗਿਆ, ਰੋਟੀ ਖਾ ਲਈ ਤੇ ਮੈਨੂੰ ਨੀਂਦ ਆ ਗਈ।
ਨੀਂਦ ਆ ਗਈ ਤੈਨੂੰ? ਵੇ ਬੂਟ ਇਹਨੇ ਕਿੱਦਾਂ ਦੇ ਪਾਏ ਆ। ਆ ਵਾਹੀ ਵਾਲਾ ਕੰਮ ਆ ਤੇਰਾ?
ਤੇ ਮੋਟਰ ਹੀ ਮੈਂ ਕ- ਬੰਦ ਕਰਨੀ ਸੀ, ਉਹ ਤੇ ਹੁਣ ਇਹ ਚ ਕਿਹੜੀ ਗੱਲ ਵਾ ਕੋਈ?
ਮੋਟਰ ਤੂੰ ਬੰਦ ਕਰਨੀ ਸੀ ਨਾ, ਤੇਰੀ ਕੋਈ ਜ਼ਿੰਮੇਵਾਰੀ ਨਾ ਗੱਲ ਨਾ ਬਾਤ। ਸਾਡੀ ਤਾਂ ਕਣਕ ਮਰ ਜੂਗੀ ਨਾ ਹੁਣ।
ਉਹ ਕਿਤੇ ਨਹੀਂ ਮਰਦੀ ਡੈਡੀ, ਜੇ ਮੇਰੀ ਹੋ ਗਈ ਆ ਤੇ ਐਵੇਂ ਤੁਸੀਂ ਸਰੀ ਜਾਂਦੇ ਜੇ।
ਤੇਰੇ ਵਾਲੇ ਅਸੀਂ ਸੜੀ ਜਾਣ ਡਏ ਆ।
ਆਹੋ, ਧੁੱਪਾਂ ਲੱਗ ਜਾਣੀਆਂ, ਚਾਰ ਸੁੱਕ ਜਾਣਾ, ਕੁੱਖ ਨਹੀਂ ਹੋ ਗਿਆ ਉਹਨੂੰ।
ਤੈਨੂੰ ਸ਼ਰਮ ਤੇ ਹੈ ਨਹੀਂ ਤੈਨੂੰ ਮਾਸਾ ਵੀ ਭੇਜ ਮੈਂ ਮਿਹਨਤ ਕੀਤੀ ਤੇ ਮੈਂ ਧਿਆਨ ਰੱਖਾਂ।
ਉਹ ਭਰਾ ਮੈਂ ਕਹਿਣ ਡਿਆ ਵੀ ਕੁੱਖ ਨਹੀਂ ਹੋ ਗਿਆ, ਧੁੱਪਾਂ ਲੱਗ ਜਾਣਗੀਆਂ ਤੇ ਹੋ ਜਾਊਗਾ ਹੱਲ। ਆਵੇਂ ਮੈਂ
ਨਹੀਂ, ਤੇਰੇ ਬਾਅਦ ਕੁਝ ਨਹੀਂ ਹੋਇਆ, ਸਾਨੂੰ ਪੁੱਛ ਕੇ ਵੇਖਣਾ ਜਿੰਨਾ ਖਰਚਾ ਕੀਤਾ ਵਾ।
ਤੇ ਖਰਚਾ ਮੈਂ ਨਹੀਂ ਕੀਤਾ, ਬਸ ਕਰੋ ਹੁਣ।
ਬਸ ਕਰੋ ਹੁਣ, ਆਪਣਾ ਪਾਣੀ ਪੂਣੀ ਧਿਆਨ ਨਾਲ ਲਾਇਆ ਕਰ, ਤੈਨੂੰ ਮੈਂ ਦੱਸ ਦਿੱਤਾ ਈ ਉਹ।
ਜੇ ਆ ਹੀ ਗਿਆ ਤੇ ਕੋਈ ਗੱਲ ਨਹੀਂ।
ਉਹ ਕੀ ਹੋ ਗਿਆ? ਤੁਸੀਂ ਤੇ ਆਉਂ ਪੈ ਗਏ ਜਿੱਦਾਂ ਪਤਾ ਨਹੀਂ ਮੈਂ ਕੀ ਕਰਤਾ ਹੁੰਦਾ ਵਾ।
ਉਹ ਹੋਰ ਕੀ ਕਰਨਾ ਈ ਓ, ਜਾਂ ਦੂਜੀਆਂ 'ਚ ਵੀ ਚਲਾਇਆ ਫਿਰ, ਨਹੀਂ ਤੈਨੂੰ ਚੰਗੀਆਂ ਲੱਗਦੀਆਂ ਤਾਂ ਉਹ ਵੀ ਭਰ ਦੇ ਦੂਜੀਆਂ ਵੀ।
ਨਾ ਮੇਰੀ ਨਿੱਕੀ ਜਿਹੀ ਗਲਤੀ ਹੋ ਗਿਆ ਵੀ ਪਾਣੀ ਲੱਗ ਗਿਆ, ਮੇਰੇ ਦੁਆਲੇ ਤੁਸੀਂ ਹੋ ਜਾਂਦੇ ਰਾਸ਼ਨ ਲੈ ਕੇ। ਉਹ ਏਡੀ ਤਗੜੀ ਗਲਤੀ ਕਰ ਗਿਆ ਵਾ, ਉਹਨੂੰ ਫੇਰ ਲੈ ਕੇ ਆ ਗਿਆ ਘਰ, ਉਹਨੂੰ ਨਹੀਂ ਕਦੀ ਕੁਛ ਕਿਹਾ।
ਕਾਹਦੀ ਕਾਹਦੀ ਗਲਤੀ ਕਰਕੇ ਆ?
ਉਹ ਜਿਹੜੀ ਲੱਗ ਗਈ ਇੱਥੋਂ ਸੋਨੇ ਤੇ ਭਰ ਭਰ ਬੈਗ,
ਉਹ ਉਹਨੇ ਆਪਣਾ ਘਰ ਹੀ ਵਸਾਇਆ, ਗਲਤੀ ਉਹਨੇ ਕਾਹਦੀ ਕਰ ਲਈ?
ਤੇ ਉਹ ਕਿੱਥੇ ਗਿਆ ਜਿਹੜਾ ਥੱਬਾ ਪਾਏ ਸੋਨਿਆਂ ਦਾ?
ਤੂੰ ਪਾਇਆ ਸੀ, ਮੈਂ ਪਾਇਆ ਸੀ ਆਪਣੀ ਕਮਾਈ ਦਾ।
ਤੇ ਫੇਰ ਉਹਨੂੰ ਕਿਉਂ ਨੀ ਕੋ ਕਹਿੰਦੇ ਤੁਸੀਂ? ਆ ਤਾਂ ਹੀ ਮੈਨੂੰ ਤੁਸੀਂ ਕਹਿਣ ਲੱਗੇ ਕੁਛ, ਮੇਰੇ ਦੁਆਲੇ ਹੋ ਜਾਂਦੇ ਤੇ ਮੇਰੇ ਦੁਆਲੇ ਕਿਉਂ ਹੁੰਦੇ ਫਿਰ?
ਹਾਂ, ਤੈਨੂੰ ਹੋਰ ਸੋਨਾ ਚਾਹੀਦਾ ਤੇਰੇ ਦੁਆਲੇ ਤਾਂ ਹੋਣਾ ਵੀ ਤੇਰੀਆਂ ਗਲਤੀਆਂ ਵਾ।
ਆ ਉਹਦੀ ਗਲਤੀ ਨਹੀਂ ਕੋਈ।
ਹਾਂ ਨਹੀਂ, ਉਹ ਤੂੰ ਉਹ ਪੈਲੀ ਦੀ ਗੱਲ ਕਿੱਧਰ ਲਈ ਫਿਰਦਾ ਉਹਦੇ ਵਾਲੇ ਬੰਨੇ?
ਜਾਓ ਬਾਬਾ ਜਾਓ, ਕਰਦਾ ਮੈਂ ਮੰਮੀ ਨੂੰ ਗੱਲ ਕਰਦਾ ਆਣ ਕੇ।
ਜਾਓ ਬਾਬਾ ਜਾਓ, ਤੂੰ ਕਰ ਲੈ ਮੰਮੀ ਨੂੰ, ਜਿਹੜੀ ਤੁਸੀਂ ਗੋਲੀ ਚਲਾਉਣੀ ਚਲਾ ਹੀ ਲਓ।
ਆਹੋ, ਕੋਈ ਗੱਲ ਨਹੀਂ।
ਬਾਹਰ ਆ।
ਮੰਮੀ ਕਿਹੜੀ ਗੱਲ ਵਾ?
ਵੇ ਦੱਸ ਦਿੰਨੀ ਆ, ਇੱਧਰ ਹੋ ਮੇਰੀ ਗੱਲ ਸੁਣ। ਜੇ ਉਹਨੇ ਸੁਣ ਲਿਆ ਨਾ ਤੇ ਸਾਡੇ ਫੇਰ ਗੱਲ ਪੈਣਾ ਈ ਓ।
ਓਏ ਇਹੋ ਜਿਹੀ ਕਿਹੜੀ ਗੱਲ ਆ ਮੰਮੀ?
ਵੇ ਗੱਲ ਕਾਦੀ ਆ, ਪਿਓ ਤੇਰਾ ਮੇਰੇ ਗਲ ਪੈਣ ਡਿਆ ਵੀ ਜਿਹੜਾ ਨਵ ਦਾ ਸੋਨਾ ਵਾ ਨਾ ਉਹ ਦੇ ਦੇ। ਨਵ ਨੇ ਹਰੇ ਫੋਨ ਕੀਤਾ ਵਾ, ਪਤਾ ਨੀ ਉਹਦੀ ਸੱਸ ਨੇ ਮੰਗਿਆ ਈ ਉਹ ਸੋਨਾ। ਤੇ ਹੁਣ ਨਾ ਉਹ ਸੋਨਾ ਜਿਹੜਾ ਪੁੱਤ ਉਹ ਮੈਂ ਤੇਰੇ ਦੇਤਾ ਮਾਮੇ ਨੂੰ, ਉਹਨੂੰ ਲੋੜ ਸੀਗੀ।
ਹੂੰ।
ਤੇ ਹੁਣ ਏਦਾਂ ਕਰ ਮੇਰਾ ਪੁੱਤ, ਲਿਮਟ ਬਣਾ।
ਤੇ ਮੰਮੀ ਮਾਮੇ ਕੋਲ ਲਿਆ ਕੇ ਦੇ ਦੋ ਹਾਂ। ਹੁਣ ਮਹਾ ਮਹਾ ਤੇ ਕੁੜੀ ਆਪਣੇ ਘਰ ਗਈ ਆ ਤੇ ਹੋਰ ਸਿਆਪਾ ਪਾਉਣਾ ਵਾ ਕੋਈ?
ਵੇ ਜੇ ਮੈਂ ਲਿਆ ਸਕਦੀ ਹੁੰਦੀ ਮੈਂ ਲਿਆ ਦੇਣਾ ਸੀਗਾ।
ਹੂੰ।
ਮੈਨੂੰ ਪਤਾ ਤੇਰੇ ਮਾਮੇ ਨੇ ਅਜੇ ਨੀਗਾ ਵਾਪਸ ਕਰਨਾ, ਉਹਨੂੰ ਲੋੜ ਵਾ। ਤੂੰ ਏਦਾਂ ਕਰ ਹਾਂ ਮੇਰਾ ਪੁੱਤ, ਤੂੰ ਨਾ ਲਿਮਟ ਬਣਾ ਤੇ ਲਿਮਟ ਬਣਾ ਕੇ ਤੇ ਅਸੀਂ ਸੋਨਾ ਮੈਨੂੰ ਪਤਾ ਜਿਹੜਾ ਜਿਹੜਾ ਹੈਗਾ ਹੈਗਾ ਤੇ ਮੈਂ ਬਣਾ ਲੈਨੀ ਆ। ਚੁੱਪ ਕਰਕੇ ਬਣਾ ਲਈ, ਤੇਰੇ ਪਿਓ ਨੂੰ ਨਾ ਪਤਾ ਲੱਗੇ। ਜੇ ਉਹਨੂੰ ਵਹੀ ਨੂੰ ਪਤਾ ਲੱਗ ਗਿਆ ਨਾ, ਉਹਨੇ ਤੇ ਮੈਨੂੰ ਜਿੰਦੀ ਨੂੰ ਮਾਰ ਦੇਣਾ ਵਾ।
ਉਹ ਮੰਮੀ ਲਿਮਟਾਂ ਏਦਾਂ ਥੋੜਾ ਬਣਦੀਆਂ ਵਾ, ਲਿਮਟ ਦੇ ਵਿੱਚ ਡੈਡੀ ਦੇ ਸਾਈਨ ਹੋਣੇ ਆ।
ਤੇ ਉਹਦੇ ਸਾਈਨਾਂ ਤੋਂ ਬਿਨਾਂ ਨਹੀਂ ਬਣ ਸਕਦੀ।
ਉਹਦੇ ਸਾਈਨਾਂ ਤੋਂ ਬਿਨਾਂ ਕਿੱਦਾਂ ਬਣਨੀ ਆ? ਉਹਨੂੰ ਪੁੱਛਣਾ ਵਾ ਪਟਵਾਰੀ ਕਰਦਾ ਉਹਨੇ ਵੀ ਤੇਰੀ ਪੈਲੀ ਆ, ਸਾਰੇ ਕਾਗਜ਼ ਕਢਵਾਉਣੇ ਪੈਣੇ ਆ। ਨੰਬਰ ਮੈਨੂੰ ਥੋੜਾ ਕਢਵਾਉਣ ਦੇਣੇ, ਉਹ ਡੈਡੀ ਨੇ ਕਢਵਾ ਕੇ ਲਿਆਉਣੇ ਆ। ਤੇ ਬੈਂਕ ਦੇ ਵਿੱਚ ਵੀ ਸਭ ਕੁਝ ਉਹਨਾਂ ਨੇ ਪੁੱਛਣਾ ਵਾ ਡੈਡੀ ਨੂੰ, ਫੇਰ ਨਿਕਲਣੇ ਆ।
ਵੇ ਆ ਤੇ ਸਿਆਪਾ ਪੈ ਗਿਆ ਅੰਤਰਾ। ਤੇ ਹੁਣ ਤੂੰ ਕੋਈ ਮੈਨੂੰ ਹੱਲ ਦੱਸ ਮੈਂ ਕੀ ਕਰਾਂ? ਪਿਓ ਤੇਰਾ ਮੇਰੇ ਮਗਰ ਪਿਆ ਵਾ ਕਿ ਸੋਨਾ ਕੱਢ ਕੁੜੀ ਦਾ ਮੈਂ ਦੇ ਕੇ ਆਵਾਂ।
ਉਹ ਮੰਮੀ ਹੱਲ ਕੀ ਆ, ਮਾਮਿਆਂ ਦੀ ਧੌਣ ਤੇ ਰੱਖ ਗੋਡਾ, ਉਹਨਾਂ ਨੂੰ ਕਹੋ ਵੀ ਸਾਡਾ ਸੋਨਾ ਦਓ।
ਹਾਏ ਹਾਏ ਵੇ ਮੈਂ ਕਿੱਦਾਂ ਕਵਾਂ ਹੁਣ ਉਹਨਾਂ ਨੂੰ ਸਾਡਾ ਸੋਨਾ ਦੇ ਦਿਓ ਏਡੀ ਛੇਤੀ। ਅਗਲੇ ਨੇ ਮੈਨੂੰ ਪਹਿਲਾਂ ਹੀ ਕਿਹਾ ਸੀ ਵੀ ਭੈਣ ਏਡੀ ਛੇਤੀ ਮੰਗੀ ਨਾ, ਹੁਣ ਮੈਂ ਉੱਧਰੋਂ ਵੀ ਝੂਠੀ ਹੁੰਨੀ ਆ। ਹੁਣ ਤੂੰ ਹੀ ਮੈਨੂੰ ਹੱਲ ਦੱਸ ਕੋਈ। ਨਹੀਂ ਤੇ ਏਦਾਂ ਕਰ ਪੁੱਤ, ਮੰਡੀ ਜਾ, ਆੜ੍ਹਤੀਏ ਕੋ ਪੈਸੇ ਚੁੱਕ ਲਾ ਤੇ ਚੁੱਪ ਕਰਕੇ ਆਪਣੇ ਪਿਓ ਤੋਂ ਚੋਰੀ ਨਾ ਮੈਨੂੰ ਸੋਨਾ ਬਣਾ ਦੇ ਇੱਕ ਵਾਰੀ। ਬਾਕੀ ਮੈਂ ਪੈਸੇ ਨਾ ਉੱਥੋਂ ਲਿਆ ਕੇ ਤੇਰੇ ਮਾਮੇ ਕੋਲ ਫਿਰ ਮੋੜ ਦਾਂਗੇ।
ਉਹ ਮੰਮੀ ਆੜਤੀ ਨੇ ਕੋਈ ਲੱਖ ਦੇ ਦੂਗਾ, ਡੇਢ ਦੇ ਦੂਗਾ, ਅੱਠ ਨੌ ਲੱਖ ਦਾ ਸੋਨਾ ਵਾ, ਉਹ ਕਿੱਦਾਂ ਬਣਾਉਣਾ ਵਾ ਅਸੀਂ?
ਤੇ ਫਿਰ ਕੀ ਕਰਨਾ ਈ ਓ, ਮੈਨੂੰ ਵੀ ਕੋਈ ਹੱਲ ਦੱਸ ਦੇ।
ਉਹ ਮੰਮੀ ਹੱਲ ਕੋਈ ਨਹੀਂ, ਹੱਲ ਇਹੋ ਹੀ ਆ ਵੀ ਸੋਨਾ ਲਿਆ ਕੇ ਦਓ ਉਹਨਾਂ ਦਾ। ਚੰਗਾ ਭਲਾ ਹੁਣ ਉਧਰ ਕੰਮ ਬਣਿਆ ਵਾ ਤੇ ਫੇਰ ਤੁਸੀਂ ਕੋਈ ਸਿਆਪਾ ਪਾ ਦਿਓ।
ਜੇ ਤੇਰੇ ਪਿਓ ਨੂੰ ਪਤਾ ਲੱਗ ਗਿਆ ਨਾ ਵੀ ਮੈਂ ਪੇਕੇ ਆਪਣੇ ਸੋਨਾ ਦਿੱਤਾ ਵਾ, ਉਹਨੇ ਸੱਚੀ ਮੈਨੂੰ ਜਿੰਦੀ ਨੂੰ ਮਾਰ ਦੇਣਾ ਈ ਓ। ਉਹ ਤੇ ਮੈਨੂੰ ਅੱਗੇ ਨੀ ਅੱਖੀਂ ਵੇਖ ਪਾਉਂਦਾ।
ਉਹ ਤੇ ਮੰਮੀ ਗੱਲ ਹੈਗੀ ਆ, ਪਰ ਮਾਮੇ ਨੂੰ ਵੀ ਹੁਣ ਚਾਹੀਦਾ ਨਾ ਵੀ ਸੋਨਾ ਮੋੜ ਦੇਣਾ ਚਾਹੀਦਾ, ਵੀ ਉਹਨਾਂ ਦੀ ਕੁੜੀ ਵਿਆਹੀ ਗਈ ਆ ਤੇ ਉਹਨਾਂ ਨੇ ਮੋੜਨਾ ਹੋਣਾ ਸੋਨਾ। ਜੇ ਸੋਨਾ ਨਾ ਦਿੱਤਾ ਤੇ ਉਹਨਾਂ ਦੇ ਘਰ ਬੜਾ ਤਗੜਾ ਸਿਆਪਾ ਪੈ ਜਾਣਾ ਵਾ।
ਗੱਲ ਤੇ ਤੇਰੀ ਵੀ ਸੱਚੀ ਆ, ਪਰ ਹੁਣ ਮੈਂ ਕੀ ਕਰਾਂ, ਮੈਂ ਤੇ ਫਸ ਗਈ ਆ।
ਉਹ ਚੱਲ ਮੰਮੀ ਕਰਨਾ ਕੀ ਆ, ਕੋਈ ਨਹੀਂ ਕਰਦੇ ਆ ਕੋਈ ਇੰਤਜ਼ਾਮ ਹੁਣ।
ਕੀ ਕਰਾਂ ਹੁਣ ਮੈਂ?
ਚੱਲ ਮੰਮੀ ਅੱਜ ਨਹੀਂ ਤੇ ਚੱਲ ਫਿਰ ਕੱਲ ਨੂੰ ਜਾਂਦੇ ਆ ਨਾਨਕੇ ਤੇ ਉਹਨਾਂ ਨੂੰ ਕਵਾਂਗੇ ਵੀ ਸਾਡਾ ਸੋਨਾ ਦਓ।
ਇਹਨੇ ਤੇ ਬੜੀ ਛੇਤੀ ਕਹਿਤਾ ਵੀ ਅੱਜ ਜਾਂ ਕੱਲ ਜਾਣੇ ਨਾਨਕੇ, ਤੇ ਮੇਰੀ ਇੱਜ਼ਤ ਕੀ ਰਹਿ ਜਾਣੀ ਆ? ਮੇਰੇ ਭਰਾ ਨੇ ਤੇ ਮੈਨੂੰ ਮਿਲਣਾ ਹੀ ਹਟ ਜਾਣਾ ਵਾ। ਉਹਨੇ ਕਹਿਣਾ ਭੈਣ ਮੈਂ ਤੈਨੂੰ ਪਹਿਲਾਂ ਹੀ ਕਿਹਾ ਸੀਗਾ, ਤੇ ਜੇ ਇਹ ਗੱਲ ਤੇ ਮੈਨੂੰ ਦਿੱਤਾ ਹੀ ਕਿਉਂ ਸੋਨਾ? ਮੈਂ ਤੇ ਫਸ ਗਈ ਨਾ ਚਾਰਾਂ ਪਾਸਿਆਂ ਤੋਂ, ਤੇ ਜੇ ਸੋਨਾ ਨਾ ਲਿਆਂਦਾ ਤੇ ਇਹਦੇ ਪਿਓ ਨੇ ਨੀ ਮੈਨੂੰ ਛੱਡਣਾ। ਹੁਣ ਕੀ ਕਰਾਂ ਜੀਵਨ, ਬੜੀ ਬੁਰੀ ਤਰ੍ਹਾਂ ਫਸੀ ਆ ਹੁਣ ਤੂੰ, ਹੁਣ ਕਿੱਦਾਂ ਨਿਕਲਣਾ ਇੱਥੋਂ? ਚੱਲ ਕੋਈ ਨਹੀਂ, ਲਾਉਣੀ ਕੋਈ ਨਾ ਕੋਈ ਸਕੀਮ।